ਔਰ ਅਸੀਂ ਇਹ ਵੀ ਕਹਿਣਾ ਚਾਹਾਂਗੇ ਕਿ ਡੋਨਾਲਡ ਟਰੰਪ ਧੱਕੇ ਨਾਲ ਜੇਕਰ ਚਾਹੇ ਕਿ ਭਾਰਤ ਦੇ ਕੋਲੋਂ ਕੋਈ ਅਸੀਂ ਈਨ ਮਨਵਾ ਲਾਂਗੇ, ਇਹ ਮਨਾਈ ਨਹੀਂ ਜਾ ਸਕਣੀ। ਭਾਰਤ ਦੇ ਲੋਕ ਇਸ ਗੱਲ ਦੇ ਉੱਤੇ ਟੱਕ ਡਟਵੀਂ ਟੱਕਰ ਦੇਣਗੇ। ਔਰ ਇਹ ਵੀ ਹੋਏਗਾ ਕਿ ਅਗਰ ਤੁਸੀਂ ਇਹ ਕਰੋਗੇ ਤਾਂ ਹੋ ਸਕਦਾ ਭਾਰਤ ਦੇ ਕਿਸਾਨ, ਭਾਰਤ ਦੇ ਮਜ਼ਦੂਰ, ਭਾਰਤ ਦੇ ਆਮ ਲੋਕ ਤੁਹਾਡੀ ਭਾਰਤ ਦੇ ਅੰਦਰ ਐਂਟਰੀ ਹੀ ਬੰਦ ਕਰਵਾ ਦੇਣ। ਸੋ ਇਸ ਗੱਲ ਦਾ ਧਿਆਨ ਰੱਖਣ ਦੀ। ਹੁਣ ਤੇ ਬੇਸ਼ੱਕ ਭਾਰਤ ਸਰਕਾਰ ਕੁਝ ਸਟੈਪ ਪਿੱਛੇ ਲਿਆ, ਲੇਕਿਨ ਅੱਜ ਤੋਂ ਦੋ ਮਹੀਨੇ, ਡੇਢ ਮਹੀਨੇ ਪਹਿਲਾਂ ਭਾਰਤ ਸਰਕਾਰ ਦੇ ਵੀ ਮੰਤਰੀ ਤੇ ਨਾਲ ਇਹਨਾਂ ਦੇ ਹੋਰ ਜਿਹੜੇ ਅਧਿਕਾਰੀ ਸੀ, ਉਹ ਇਹ ਸੁਨੇਹਾ ਦੇ ਰਹੇ ਸੀ ਕਿ ਅਕਤੂਬਰ ਦੇ ਮਹੀਨੇ ਦੇ ਵਿੱਚ ਫ੍ਰੀ ਟ੍ਰੇਡ ਐਗਰੀਮੈਂਟ ਅਮਰੀਕਾ ਨਾਲ ਭਾਰਤ ਦਾ ਹੋ ਸਕਦਾ ਹੈ, ਜਿਹਦੇ ਤੋਂ ਹੁਣ ਸਟੈਪ ਪਿੱਛੇ ਲਿਆ। ਭਾਰਤ ਸਰਕਾਰ ਨੇ ਕਿਹਾ ਕਿ ਅਸੀਂ ਕਿਸਾਨਾਂ ਦੇ ਇਸ਼ੂ ਦੇ ਉੱਤੇ ਕਿਸੇ ਤਰ੍ਹਾਂ ਦਾ ਸਮਝੌਤਾ ਨਹੀਂ ਕਰਾਂਗੇ। ਚੰਗੀ ਗੱਲ ਅਗਰ ਕਿਹਾ ਤਾਂ ਉਹਨਾਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ, ਭਾਰਤ ਸਰਕਾਰ ਦੀ ਇਹ ਜ਼ਿੰਮੇਵਾਰੀ ਵੀ ਬਣਦੀ ਹੈ, ਕਿਉਂਕਿ ਕਿਸਾਨ ਭਾਰਤ ਦੇ ਨੇ ਔਰ ਇੱਥੇ ਜ਼ਿਆਦਾਤਰ ਸੱਤਰ ਪਰਸੈਂਟ ਦੇ ਕਰੀਬ ਲੋਕ ਖੇਤੀ ਨਾਲ ਡਾਇਰੈਕਟ, ਇਨਡਾਇਰੈਕਟ ਢੰਗ ਨਾਲ ਜੁੜੇ ਹੋਏ ਨੇ। ਸੋ ਇਸ ਕਰਕੇ ਇਸ ਧੰਦੇ ਨੂੰ ਖਤਮ ਕਰਨਾ ਇੱਕ ਤਰ੍ਹਾਂ ਦੇ ਨਾਲ ਭਾਰਤ ਦੀ ਜੀਡੀਪੀ ਦੇ ਉੱਤੇ ਬਹੁਤ ਵੱਡੀ ਸੱਟ ਮਾਰਨੀ ਆ। ਔਰ ਜਿਹੜੀ ਇਹ ਡਿਊਟੀ ਨਿਭਾ ਰਹੇ ਨੇ ਪ੍ਰਧਾਨ ਮੰਤਰੀ, ਇਹ ਤਕੜੇ ਹੋ ਕੇ ਨਿਭਾਉਣ। ਔਰ ਅਸੀਂ ਇਹ ਵੀ ਕਹਿਣਾ ਚਾਹਾਂਗੇ ਕਿ ਡੋਨਾਲਡ ਟਰੰਪ ਧੱਕੇ ਨਾਲ ਜੇਕਰ ਚਾਹੇ ਕਿ ਭਾਰਤ ਦੇ ਕੋਲੋਂ ਕੋਈ ਅਸੀਂ ਈਨ ਮਨਵਾ ਲਾਂਗੇ, ਇਹ ਮਨਾਈ ਨਹੀਂ ਜਾ ਸਕਣੀ। ਭਾਰਤ ਦੇ ਲੋਕ ਇਸ ਗੱਲ ਦੇ ਉੱਤੇ ਟੱਕ ਡਟਵੀਂ ਟੱਕਰ ਦੇਣਗੇ। ਔਰ ਇਹ ਵੀ ਹੋਏਗਾ ਕਿ ਅਗਰ ਤੁਸੀਂ ਇਹ ਕਰੋਗੇ ਤਾਂ ਹੋ ਸਕਦਾ ਭਾਰਤ ਦੇ ਕਿਸਾਨ, ਭਾਰਤ ਦੇ ਮਜ਼ਦੂਰ, ਭਾਰਤ ਦੇ ਆਮ ਲੋਕ ਤੁਹਾਡੀ ਭਾਰਤ ਦੇ ਅੰਦਰ ਐਂਟਰੀ ਹੀ ਬੰਦ ਕਰਵਾ ਦੇਣ। ਸੋ ਇਸ ਗੱਲ ਦਾ ਧਿਆਨ ਰੱਖਣ ਦੀ ਲੋੜ ਹੈ। ਸਰਕਾਰਾਂ ਸੰਭਲ ਕੇ ਚੱਲਣ, ਕਿਸੇ ਨੂੰ ਲੁੱਟਣ ਦੀ, ਕਿਸੇ ਨੂੰ ਕੁੱਟਣ ਦੀ ਸੋਚ ਨੂੰ ਬਦਲਣ ਔਰ ਜੋ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ, ਸਰਕਾਰ ਉਹ ਜ਼ਿੰਮੇਵਾਰੀ ਨਿਭਾਉਂਦੀ ਹੋਈ ਲੋਕਾਂ ਦੀਆਂ ਸੁੱਖ ਸਹੂਲਤਾਂ ਦਾ ਧਿਆਨ ਰੱਖਣ ਵਾਲੇ ਪਾਸੇ ਤੁਰਨ ਦੀ ਲੋੜ ਹੈ ਸਰਕਾਰਾਂ ਨੂੰ। ਔਰ ਅਗਲੀ ਗੱਲ ਹੈ ਜਿਹੜੀ ਕਿ ਅਸੀਂ ਜਿਹੜਾ ਅੰਦੋਲਨ ਲੜ ਰਹੇ ਸੀ ਐਮਐਸਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲੈਣ ਲਈ, ਕਿਸਾਨਾਂ ਦੀ ਸੰਪੂਰਨ ਕਰਜ਼ ਮੁਕਤੀ ਲਈ, ਲੈਂਡ ਐਕੁਜੀਸ਼ਨ ਐਕਟ ਦੋ ਹਜ਼ਾਰ ਤੇਰਾਂ ਨੂੰ ਪੂਰੀ ਤਰ੍ਹਾਂ ਬਹਾਲ ਤੇ ਪ੍ਰਭਾਵੀ ਰੱਖਣ ਦੇ ਲਈ, ਉਹ ਜਿਹੜੀ ਆਪਾਂ ਲੜਾਈ ਲੜ ਰਹੇ ਸੀ, ਉਹ ਅਧੂਰੀਆਂ ਪਈਆਂ ਮੰਗਾਂ ਦੀ ਪ੍ਰਾਪਤੀ ਲਈ। ਔਰ ਪਿਛਲੇ ਅੰਦੋਲਨ ਤੇ ਇਸ ਅੰਦੋਲਨ ਦੇ ਵਿੱਚ ਜਿਹੜੇ ਕਿਸਾਨਾਂ ਦੇ ਉੱਤੇ ਝੂਠੇ ਕੇਸ ਮੁਕੱਦਮੇ ਪਾਏ ਗਏ ਨੇ, ਕਿਉਂਕਿ ਮੈਂ ਝੂਠੇ ਇਸ ਲਈ ਕਹਿ ਰਿਹਾ, ਹਰ ਵਿਅਕਤੀ ਨੂੰ ਆਜ਼ਾਦ ਭਾਰਤ ਦੇ ਵਿੱਚ ਲੋਕਤੰਤਰਿਕ ਢਾਂਚੇ ਦੇ ਅੰਦਰ ਆਪਣੀ ਆਵਾਜ਼ ਬੁਲੰਦ ਕਰਨ ਦਾ, ਆਪਣੀ ਰਾਜਧਾਨੀ ਦੇ ਵਿੱਚ ਜਾ ਕੇ ਆਪਣੀ ਗੱਲ ਰੱਖਣ ਦਾ ਰਾਈਟ ਹੈ, ਅਧਿਕਾਰ ਹੈ, ਇਹਨੂੰ ਰੋਕਿਆ ਨਹੀਂ ਜਾ ਸਕਦਾ। ਔਰ ਸਰਕਾਰ ਥਾਂ ਥਾਂ ਦੇ ਉੱਤੇ ਰੋਕਾਂ ਲਾ ਕੇ ਕਿਸਾਨਾਂ ਤੇ ਗੋਲੀਆਂ ਚਲਾਉਂਦੀ ਹੈ, ਕੁੱਟਦੀ ਹੈ, ਮਾਰਦੀ ਹੈ, ਬਾਅਦ ਵਿੱਚ ਮੁਕੱਦਮੇ ਦਰਜ ਕਰਦੀ ਹੈ। ਝੂਠੇ ਕੇਸ ਮੁਕੱਦਮੇ ਸਾਰੇ ਵਾਪਸ ਲਏ ਜਾਣ।
ਔਰ ਇਹ ਫ੍ਰੀ ਟ੍ਰੇਡ ਐਗਰੀਮੈਂਟ ਤੋਂ ਸਰਕਾਰ ਪਿੱਛੇ ਹਟੇ। ਸੋ ਇਹ ਗੱਲਾਂ ਲੈ ਕੇ ਆਪਾਂ ਦਿੱਲੀ ਜਾਣਾ ਔਰ ਇਹਦੀ ਤਿਆਰੀ ਦੇ ਵਿੱਚੋਂ ਮੈਂ ਫਿਰ ਧਿਆਨ ਡੇਟਾ ਧਿਆਨ ਚ ਲਿਆ ਰਿਹਾ, ਦਸ ਤਰੀਕ ਨੂੰ ਪਾਣੀਪਤ ਹਰਿਆਣਾ, ਗਿਆਰਾਂ ਤਰੀਕ ਨੂੰ ਗੰਗਾਨਗਰ ਰਾਜਸਥਾਨ ਤੇ ਬਾਰਾਂ ਤਰੀਕ ਨੂੰ ਰਾਜਸਥਾਨ ਦੇ ਹੀ ਡਿਸਟ੍ਰਿਕਟ ਹਨੂਮਾਨਗੜ੍ਹ ਦੇ ਅੰਦਰ ਤਹਿਸੀਲ ਟਿੱਬੀ ਦੇ ਵਿੱਚ ਵੱਡੀਆਂ ਕਿਸਾਨ ਮਹਾਪੰਚਾਇਤਾਂ ਹੋਣਗੀਆਂ। ਆਪ ਸਭ ਨੇ ਕਿਰਪਾ ਕਰਕੇ ਇਹਨਾਂ ਪੰਚਾਇਤਾਂ ਦੇ ਵਿੱਚ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨੀ ਜੀ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।